ਇਹ ਗੱਗੀ ਪੰਡਤ, ਮੈਂ ਬ੍ਰਹਮਾਨੰਦ ਗਿਰੀ ਨਹੀਂ ਕਹੂੰਗਾ ਕਿਉਂਕਿ ਮੈਂ ਨਹੀਂ ਸਮਝਦਾ ਕਿ ਇਸ ਚੀਜ਼ ਦੇ ਕਾਬਿਲ ਹੈ, ਉਸ ਪਵਿੱਤਰ ਨਾਮ ਦੇ ਵੀ ਕਾਬਿਲ ਹੈ ਇਹ। ਸਾਡੇ ਜਿਹੜੇ ਹਿੰਦੂ ਸਿੱਖ ਭਾਈਚਾਰਾ, ਜਿਨ੍ਹਾਂ ਦਾ ਇੱਕ ਮੇਲ, ਇੱਕ ਬਹੁਤ ਪੁਰਾਣਾ ਤੇ ਇੱਕ ਮਤਲਬ ਗੂੜਾ ਪਿਆਰ ਹੈ, ਉਸ ਨੂੰ ਤੋੜਨ ਦੇ ਲਈ ਵੀ ਇਹ ਕਾਫੀ ਹਰਕਤਾਂ ਕਰਦਾ ਹੈ। ਇਹ ਹਿੰਦੂ ਸਿੱਖ ਭਾਈਚਾਰੇ ਲਈ ਵੀ ਖਤਰਾ ਹੈ। ਉਹ ਜਦੋਂ ਇਹ ਘਟਨਾਕ੍ਰਮ ਹੋਇਆ, ਸਾਡੇ ਦਿਲ ਨੂੰ ਤਾਂ ਬਹੁਤ ਠੇਸ ਪਹੁੰਚੀ ਹੈ, ਕਰੋੜਾਂ ਭਗਤਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ। ਅਸੀਂ ਆਹ ਦੇਖੋ, ਨਾਲ ਦੀ ਨਾਲ ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖਿਆ ਹੈ ਤੇ ਐਸਐਸਪੀ ਸਾਹਿਬ ਨੂੰ ਵੀ ਲਿਖਿਆ, ਡੀਸੀ ਸਾਹਿਬ ਨੂੰ ਵੀ ਲਿਖਿਆ, ਮਗਰ ਇਹਨਾਂ ਨੇ ਅੱਜ ਤੱਕ ਨਾ ਤਾਂ ਸਾਨੂੰ ਐਸਐਸਪੀ ਸਾਹਿਬ ਨੇ ਬੁਲਾਇਆ, ਨਾ ਹੀ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ, ਕਿਉਂਕਿ ਪ੍ਰਸ਼ਾਸਨ ਪਤਾ ਨਹੀਂ ਕੀ ਦੇਖ ਰਿਹਾ। ਬਾਰ-ਬਾਰ ਮੰਦਿਰ ਦਾ ਮਾਹੌਲ ਖਰਾਬ ਹੁੰਦਾ ਹੈ। ਅੱਜ ਮੈਂ ਉਹਨਾਂ ਹਿੰਦੂ ਸੰਗਠਨਾਂ ਦੇ ਨੇਤਾਵਾਂ ਨੂੰ, ਸਨਾਤਨੀਆਂ ਵੀਰਾਂ ਨੂੰ ਲਲਕਾਰ ਕੇ ਕਹਿੰਦਾ ਕਿ ਹੁਣ ਤੁਹਾਨੂੰ ਕੀ ਹੋ ਗਿਆ? ਅੱਖਾਂ ਤੁਹਾਡੀਆਂ ਬੰਦ ਹੋ ਗਈਆਂ, ਸੁਣਨਾ ਬੰਦ ਹੋ ਗਿਆ। ਧਰਮ ਲਈ ਜੇ ਕੋਈ ਹੋਰ ਮੰਦਿਰ ਦੀ ਬੇਅਦਬੀ ਕਰੇ ਤਾਂ ਤੁਸੀਂ ਸ਼ਹਿਰ ਬੰਦ ਕਰਾਓ, ਗਲਤ ਬਿਆਨ ਦਿਓ। ਅੱਜ ਤੁਹਾਨੂੰ ਕੀ ਹੋ ਗਿਆ? ਜਾਗੋ।
ਫਲੈਕਸ ਲਾਏ ਨੇ ਗੱਗੀ ਪੰਡਤ ਨੇ, ਮਹਾਮੰਡਲੇਸ਼ਵਰ ਦੇ ਵੀ ਕਾਲੀ ਮਾਤਾ ਦਾ ਨਾਮ ਵਰਤਿਆ। ਅਸੀਂ ਉਸ ਇਸ ਦੀ ਲੜਾਈ ਤੋਂ ਪਹਿਲਾਂ ਹੀ ਅਸੀਂ ਐਸਐਸਪੀ ਨੂੰ, ਡੀਸੀ ਨੂੰ ਲੈਟਰ ਦਿੱਤਾ ਸੀ, ਪਰ ਡੀਸੀ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਨੂੰ ਪੁੱਛਣਾ ਚਾਹੀਦਾ ਵੀ ਤੇਰਾ ਬਾਰਾਂ ਨੰਬਰ ਕਮਰੇ ਨਾਲ ਕੀ ਸੰਬੰਧ ਆ। ਮੰਦਰ ਦੇ ਨਾਂ ਤੇ ਰਜਿਸਟਰ ਕਰਾਇਆ ਤਾਂ ਉਹ ਵੀ ਗਲਤ ਹੈ। ਮੰਦਰ ਦੇ ਨਾਂ ਤੇ ਰਜਿਸਟਰ ਕਰਾਇਆ ਤਾਂ ਉਹ ਵੀ ਗਲਤ ਹੈ, ਤਾਂ ਉਹ ਵੀ ਕੈਂਸਲ ਹੋਣਾ ਚਾਹੀਦਾ।
ਜੈ ਸਿਆ ਰਾਮ, ਹਰ ਹਰ ਮਹਾਦੇਵ, ਜੈ ਮਾਂ ਕਾਲੀ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਸਾਨੂੰ ਬਹੁਤ ਹੀ ਮਜਬੂਰੀ 'ਚ ਕਰਨੀ ਪਈ ਹੈ। ਪਿਛਲੇ ਦਿਨ ਅਸੀਂ ਦੇਖਿਆ ਸੀਗਾ ਕਿ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਬਾਹਰ ਅਸ਼ਵਨੀ ਕੁਮਾਰ ਸ਼ਰਮਾ ਉਰਫ ਗੱਗੀ ਬ੍ਰਹਮਾਨੰਦ ਗਿਰੀ ਹਿੰਦੂ ਤਖਤ ਮਹਾਮੰਡਲੇਸ਼ਵਰ ਨੇ ਕਿਸ ਤਰ੍ਹਾਂ ਭਗਵੇ ਦਾ ਮਜ਼ਾਕ ਬਣਾਇਆ ਤੇ ਗੰਦੀ ਗੰਦੀ ਗਾਲੀਆਂ ਕੱਢਦੇ ਹੋਏ ਮੰਦਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲਾਇਆ। ਅਸੀਂ ਆਪਣਾ ਐਸਐਸਪੀ ਸਾਹਿਬ, ਡੀਸੀ ਸਾਹਿਬ, ਐਫਸੀਆਰ ਤੇ ਭਗਵੰਤ ਮਾਨ ਜੀ ਨੂੰ ਅਸੀਂ ਉਸ ਦੇ ਖਿਲਾਫ ਇੱਕ ਲੈਟਰ ਦਿੱਤੀ ਸੀਗੀ ਕਿ ਉਸਨੇ ਕਿਵੇਂ ਭਗਵੇ ਦਾ ਅਪਮਾਨ ਕੀਤਾ ਹੈ, ਕਾਲੀ ਮਾਤਾ ਮੰਦਿਰ ਨੂੰ ਬਦਨਾਮ ਕੀਤਾ ਹੈ। ਇਸ ਦੇ ਨਾਲ ਹੀ ਜਿਹੜਾ ਸਾਡਾ ਕਾਲੀ ਮਾਤਾ ਦਾ ਮੰਦਿਰ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਪ੍ਰਸਿੱਧ ਤੇ ਇਤਿਹਾਸਿਕ ਮੰਦਿਰ ਹੈ। ਬਾਰ-ਬਾਰ ਇਸ ਮੰਦਿਰ ਦਾ ਮਾਹੌਲ ਖਰਾਬ ਕਰਦੇ ਜਿਹੜੇ ਲੋਕ, ਪ੍ਰਸ਼ਾਸਨ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦਾ ਹੈਗਾ, ਜਿਸ ਦੇ ਕਰਕੇ ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਹਨ ਅਤੇ ਮਾਤਾ ਦਾ ਨਾਮ ਇਹ ਹਰ ਵਾਰੀ ਬਦਨਾਮ ਕਰਦੇ ਆ। ਅਸੀਂ ਮੰਗ ਕੀਤੀ ਸੀਗੀ ਐਸਐਸਪੀ ਸਾਹਿਬ, ਡੀਸੀ ਸਾਹਿਬ, ਭਗਵੰਤ ਮਾਨ ਜੀ ਨੂੰ ਵੀ ਅਸੀਂ ਲੈਟਰ ਪਾਇਆ ਸੀਗਾ ਕਿ ਇਸ ਦਾ ਜਿਹੜਾ ਇਹ ਆਪਣੇ ਆਪ ਨੂੰ ਮਹਾਮੰਡਲੇਸ਼ਵਰ ਕਹਿ ਰਿਹਾ ਹੈ, ਕਿਆ ਇਸ ਦੇ ਕੋਲ ਕੋਈ ਪ੍ਰਮਾਣ ਪੱਤਰ ਹੈਗਾ ਕਿ ਇਹ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ? ਇਸ ਨੂੰ ਜਲਦੀ ਤੋਂ ਜਲਦੀ ਸਾਰੇ ਨੂੰ ਦੱਸਣਾ ਚਾਹੀਦਾ ਕਿ ਮੇਰੇ ਕੋਲ ਕੀ ਪ੍ਰਮਾਣ ਪੱਤਰ ਹੈ, ਕਿਉਂਕਿ ਇਹ ਚੋਲਾ ਪਾ ਕੇ ਅਫਸਰਾਂ ਨੂੰ, ਜਨਤਾ ਨੂੰ, ਨੇਤਾਵਾਂ ਨੂੰ ਗੁੰਮਰਾਹ ਕਰ ਰਿਹਾ ਹੈ। ਇਸ ਸ਼ਖਸ ਨੇ ਹਿੰਦੂ ਧਰਮ ਦੀ ਇੰਨੀ ਬਦਨਾਮੀ ਕੀਤੀ ਹੈ, ਸਾਧੂ ਸੰਤ ਨੂੰ ਇੰਨਾ ਬਦਨਾਮ ਕਰਤਾ। ਅੱਜ ਸਾਨੂੰ ਬਾਹਰੋਂ ਦੂਰੋਂ ਦੂਰੋਂ ਫੋਨ ਆ ਰਹੇ ਆ, ਸਾਨੂੰ ਪੁੱਛਦੇ ਆ ਕਿ ਇਹ ਕੌਣ ਹੈ ਤੇ ਕੀ ਕਰ ਰਿਹਾ ਹੈ, ਇਹ ਕਿੰਨੀਆਂ ਗੰਦੇ ਗੰਦੀ ਗਾਲਾਂ ਕੱਢ ਰਿਹਾ ਹੈ। ਮੈਂ ਸਾਰਿਆਂ ਤੋਂ ਇਹ ਪੁੱਛਣਾ ਚਾਹੂੰਗਾ ਕਿ ਇੱਕ ਮਹਾਮੰਡਲੇਸ਼ਵਰ ਦੀ ਕਿਆ ਇਹ ਭਾਸ਼ਾ ਹੋ ਸਕਦੀ ਹੈ? ਇਹ ਸਾਨੂੰ ਤਾਂ ਸ਼ੱਕ ਇਹ ਵੀ ਹੈ ਕਿ ਇਹ ਮਹਾਮੰਡਲੇਸ਼ਵਰ ਹੈ ਹੀ ਨਹੀਂ ਹੈ। ਜੇ ਇਹ ਮਹਾਮੰਡਲੇਸ਼ਵਰ ਹੈ, ਇਹ ਆਨਲਾਈਨ ਹਰ ਵੇਲੇ ਚੱਲਦਾ ਰਹਿੰਦਾ ਹੈ, ਕਦੇ ਕਿਸੇ ਦੇ ਖਿਲਾਫ ਬੋਲ ਰਿਹਾ, ਕਦੇ ਕਿਸੇ ਦੇ ਖਿਲਾਫ ਬੋਲ ਰਿਹਾ, ਆਪਣਾ ਪ੍ਰਮਾਣ ਪੱਤਰ ਦਵੇ। ਤੇ ਸਾਨੂੰ ਐਵੇਂ ਵੀ ਲੱਗ ਰਿਹਾ ਕਿ ਜਿਹੜਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਜਦੋਂ ਇਹ ਘਟਨਾ ਹੋਈ ਸੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਉਸ ਟਾਈਮ ਡੀਐਸਪੀ ਵੀ ਮੌਜੂਦ ਸਨ, ਉਦੋਂ ਇੰਨੀਆਂ ਗੰਦੀ ਗੰਦੀ ਗਾਲਾਂ ਕੱਢੀਆਂ ਤੇ ਮੰਦਿਰ ਦਾ ਮਾਹੌਲ ਖਰਾਬ ਕੀਤਾ ਹੈ। ਮਗਰ ਅੱਜ ਤੱਕ ਪੁਲਿਸ ਪ੍ਰਸ਼ਾਸਨ ਨੇ ਇਹਦੇ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ? ਕਾਨੂੰਨ ਦੇ ਲਈ ਸਾਰੇ ਬਰਾਬਰ ਹੈ, ਚਾਹੇ ਸਾਧੂ ਹੈ ਚਾਹੇ ਕੋਈ ਆਮ ਹੈ। ਜੇ ਕੋਈ ਗਲਤ ਕੰਮ ਕਰਦਾ ਹੈ ਤਾਂ ਉਹਦੇ ਉੱਪਰ ਜ਼ਰੂਰ ਤੋਂ ਜ਼ਰੂਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਲੋਕ ਸਾਡੀ ਮਾਤਾ ਦੇ ਐਡਾ ਮੰਦਿਰ ਨੂੰ ਬਦਨਾਮ ਕਰ ਰਹੇ ਹੈ, ਉਹਦੀ ਗਰਿਮਾ ਨੂੰ ਬਾਰ-ਬਾਰ ਭੰਗ ਕਰ ਰਹੇ ਹੈ। ਇਹ ਪਹਿਲੀ ਵਾਰ ਨਹੀਂ ਹੋਇਆ। ਇਹ ਗੱਗੀ ਪੰਡਤ, ਮੈਂ ਬ੍ਰਹਮਾਨੰਦ ਗਿਰੀ ਨਹੀਂ ਕਹੂੰਗਾ ਕਿਉਂਕਿ ਮੈਂ ਨਹੀਂ ਸਮਝਦਾ ਕਿ ਇਸ ਚੀਜ਼ ਦੇ ਕਾਬਿਲ ਹੈ, ਉਸ ਪਵਿੱਤਰ ਨਾਮ ਦੇ ਵੀ ਕਾਬਿਲ ਹੈ ਇਹ। ਇਸ ਲਈ ਇਹ ਜਿਹੜਾ ਗੱਗੀ ਪੰਡਤ ਹੈ, ਇਹ ਬਾਰ-ਬਾਰ ਮੰਦਿਰ ਦਾ ਮਾਹੌਲ ਖਰਾਬ ਕਰ ਰਿਹਾ ਹੈ, ਬਾਰ-ਬਾਰ ਸਾਡੇ ਜਿਹੜੇ ਸਿੱਖ ਵੀਰ ਹੈ ਉਹਨਾਂ ਦੇ ਖਿਲਾਫ ਗਲਤ ਸ਼ਬਦ ਬੋਲਦਾ ਹੈ, ਜਿਸ ਨਾਲ ਸਾਡੇ ਜਿਹੜੇ ਹਿੰਦੂ ਸਿੱਖ ਭਾਈਚਾਰਾ, ਜਿਨ੍ਹਾਂ ਦਾ ਇੱਕ ਮੇਲ, ਇੱਕ ਬਹੁਤ ਪੁਰਾਣਾ ਤੇ ਇੱਕ ਮਤਲਬ ਗੂੜਾ ਪਿਆਰ ਹੈ, ਉਸ ਨੂੰ ਤੋੜਨ ਦੇ ਲਈ ਵੀ ਇਹ ਕਾਫੀ ਹਰਕਤਾਂ ਕਰਦਾ ਹੈ। ਇਹ ਹਿੰਦੂ ਸਿੱਖ ਭਾਈਚਾਰੇ ਲਈ ਵੀ ਖਤਰਾ ਹੈ।
ਅੱਜ ਤੁਸੀਂ ਕਿਹੜੀ ਐਸੋਸੀਏਸ਼ਨ ਵੱਲੋਂ ਜਿਹੜਾ?
ਅਸੀਂ ਮੈਂ ਸ਼ਿਵ ਸੈਨਾ ਸ਼ੇਰੇ ਹਿੰਦ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ ਤੇ ਰਾਸ਼ਟਰੀ ਪ੍ਰਧਾਨ ਦਾ ਸਲਾਹਕਾਰ ਵੀ ਹਾਂ। ਗੁਰਜੋਤ ਗੋਲਡੀ ਮੇਰਾ ਨਾਮ ਹੈ ਜੀ।
ਜੀ ਗੋਲਡੀ ਜੀ, ਆਹ ਪੂਰਾ ਘਟਨਾਕ੍ਰਮ ਹੋਇਆ ਹੈ, ਉਸ ਤੋਂ ਬਾਅਦ ਅੱਜ ਅਚਾਨਕ ਕਾਫੀ ਦੇਰ ਬਾਅਦ ਤੁਸੀਂ ਸਰਗਰਮ ਹੋਏ ਸੀ।
ਸਰ ਦੇਖੋ, ਜਦੋਂ ਇਹ ਘਟਨਾਕ੍ਰਮ ਹੋਇਆ ਸਾਡੇ ਦਿਲ ਨੂੰ ਤਾਂ ਬਹੁਤ ਠੇਸ ਪਹੁੰਚੀ ਹੈ, ਕਰੋੜਾਂ ਭਗਤਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ। ਅਸੀਂ ਆਹ ਦੇਖੋ ਨਾਲ ਦੀ ਨਾਲ ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖਿਆ ਹੈ ਤੇ ਐਸਐਸਪੀ ਸਾਹਿਬ ਨੂੰ ਵੀ ਲਿਖਿਆ, ਡੀਸੀ ਸਾਹਿਬ ਨੂੰ ਵੀ ਲਿਖਿਆ, ਮਗਰ ਇਹਨਾਂ ਨੇ ਅੱਜ ਤੱਕ ਨਾ ਤਾਂ ਸਾਨੂੰ ਐਸਐਸਪੀ ਸਾਹਿਬ ਨੇ ਬੁਲਾਇਆ, ਨਾ ਹੀ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ, ਕਿਉਂਕਿ ਪ੍ਰਸ਼ਾਸਨ ਪਤਾ ਨਹੀਂ ਕੀ ਦੇਖ ਰਿਹਾ। ਬਾਰ-ਬਾਰ ਮੰਦਿਰ ਦਾ ਮਾਹੌਲ ਖਰਾਬ ਹੁੰਦਾ ਹੈ, ਪ੍ਰਸ਼ਾਸਨ ਥੋੜਾ ਜਿਹਾ ਚੁੱਪ ਥੋੜੇ ਕੁ ਦਿਨ ਕਰ ਦਿੰਦਾ ਜੀ ਅਸੀਂ ਇਹ ਕਰਤਾ ਉਹ ਕਰਤਾ, ਉਹ ਤੋਂ ਬਾਅਦ ਸ਼ਾਂਤ ਹੋ ਜਾਂਦਾ। ਸਾਡੇ ਹੀ ਮੰਦਿਰ ਤੇ, ਸ਼੍ਰੀ ਕਾਲੀ ਮਾਤਾ ਮੰਦਿਰ ਤੇ ਹੀ ਬਾਰ-ਬਾਰ ਐਸੀ ਕਿਉਂ ਘਟਨਾ ਹੁੰਦੀ ਹੈ? ਡੀਸੀ ਸਾਹਿਬ ਨੂੰ ਵੀ ਸੋਚਣਾ ਚਾਹੀਦਾ ਤੇ ਐਸਐਸਪੀ ਸਾਹਿਬ ਨੂੰ ਵੀ ਇਸ ਚੀਜ਼ ਬਾਰੇ ਸੋਚਣਾ ਚਾਹੀਦਾ।
ਸਰ, ਜਿਹੜਾ ਮਨੀ ਬਾਬਾ ਸੀਗਾ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਜਿਹੜੀ ਇਹ ਘਟਨਾ ਹੋਈ ਹੈ ਬੇਹੱਦ ਹੀ ਸ਼ਰਮਨਾਕ ਘਟਨਾ ਹੈ। ਇਸ ਦੇ ਨਾਲ ਲੱਖਾਂ ਕਰੋੜਾਂ ਭਗਤਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ। ਸ਼੍ਰੀ ਕਾਲੀ ਮਾਤਾ ਮੰਦਿਰ ਦਾ ਨਾਮ ਵੀ ਬਦਨਾਮ ਹੋਇਆ ਹੈ। ਸਾਨੂੰ ਤਾਂ ਇਹੀ ਪਤਾ ਲੱਗਿਆ ਕਿ ਉਹਨਾਂ ਦੇ ਉੱਪਰ ਤਾਂ ਪਰਚਾ ਹੋ ਚੁੱਕਿਆ, ਉਹਨਾਂ ਨੂੰ ਅਰੈਸਟ ਵੀ ਕਰ ਲਿਆ, ਮਗਰ ਇਸ ਜਿਹੜਾ ਗੱਗੀ ਪੰਡਤ ਹੈ ਇਹਦੇ ਉੱਤੇ ਕੋਈ ਕਾਰਵਾਈ ਅੱਜ ਤੱਕ ਨਹੀਂ ਕੀਤੀ ਗਈ।
ਕੀ ਕਾਰਨ ਕੀ ਤੁਹਾਨੂੰ?
ਤੇ ਤੁਹਾਡਾ ਕੀ ਸਟੈਪ ਹੋਏਗਾ ਜੀ, ਜਿਵੇਂ ਤੁਸੀਂ ਕਹਿ ਰਹੇ ਵੀ ਐਸਐਸਪੀ ਨੂੰ ਵੀ?
ਦੇਖੋ ਜੀ, ਅਸੀਂ ਸਾਡਾ ਜਿਹੜਾ ਪਹਿਲਾ ਫਰਜ਼ ਸੀਗਾ, ਅਸੀਂ ਐਸਐਸਪੀ ਸਾਹਿਬ ਨੂੰ ਦੱਸਣਾ ਸੀਗਾ ਤੇ ਡੀਸੀ ਸਾਹਿਬ ਨੂੰ ਦੱਸਣਾ ਸੀਗਾ, ਭਗਵੰਤ ਮਾਨ ਜੀ ਨੂੰ ਵੀ ਅਸੀਂ ਲੈਟਰ ਪਾਏ ਹੈ ਕਿਉਂਕਿ ਉਹ ਬਹੁਤ ਇਸ ਟਾਈਮ ਐਕਟਿਵ ਹੈ।
ਜੇਕਰ ਇਹ ਚੀਜ਼ਾਂ ਨਹੀਂ ਕਰਨਗੇ ਤਾਂ ਸਾਨੂੰ ਜੇ ਸੜਕ ਤੇ ਉਤਰਨਾ ਪਏਗਾ ਤਾਂ ਅਸੀਂ ਸੜਕ ਤੇ ਉਤਰ ਕੇ ਪ੍ਰਦਰਸ਼ਨ ਵੀ ਕਰਾਂਗੇ। ਕੋਰਟ ਦੇ ਵਿੱਚ ਜਾਣਾ ਪਏ ਤਾਂ ਅਸੀਂ ਕੋਰਟ ਦੇ ਵਿੱਚ ਹੀ ਜਾਵਾਂਗੇ। ਸਾਡੇ ਰਾਸ਼ਟਰੀ ਲੀਗਲ ਐਡਵਾਈਜ਼ਰ ਤੇ ਹੋਰ ਵਕੀਲ ਸਾਹਿਬ ਨਾਲ ਸਾਡੀ ਸਾਰੀ ਡਿਸਕਸ ਹੈ। ਅਸੀਂ ਇਸ ਚੀਜ਼ ਨੂੰ ਦੱਬਣ ਨਹੀਂ ਦੇਵਾਂਗੇ, ਨਾ ਹੀ ਬਾਰ-ਬਾਰ ਮਾਤਾ ਦੇ ਨਾਮ ਨੂੰ ਬਦਨਾਮ ਹੋਣ ਦੇਵਾਂਗੇ।
ਸਰ, ਜਿਹੜਾ ਇਹ ਗੱਗੀ ਪੰਡਤ ਦੇ ਹੱਕ ਦੇ ਵਿੱਚ ਜਿਵੇਂ ਕਿ ਹੋਰ ਸ਼ਿਵ ਸੈਨਾ ਦੇ ਆਗੂ ਵੀ ਆਏ ਆ, ਉਹ ਤੁਹਾਡੇ ਨਾਲ ਨਹੀਂ ਹੈਗੇ ਅੱਜ, ਉਹਦਾ ਕੀ ਕਾਰਨ ਸਮਝਦੇ ਹੋ?
ਦੇਖੋ ਜੀ, ਗੱਲ ਐਦਾਂ ਹੈ ਕਿ ਸਾਡੇ ਨਾਲ ਕੋਈ ਹੈ ਕਿ ਨਹੀਂ ਹੈ। ਸਾਡੀ ਜਿਹੜੀ ਸੰਸਥਾ ਹੈਗੀ ਅੱਜ ਨਹੀਂ, ਅਸੀਂ ਬਹੁਤ ਪੁਰਾਣਾ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਸੇਵਾ ਕਰ ਰਹੇ ਹਾਂ। ਘੱਟੋ ਘੱਟ ਪੰਦਰਾਂ ਸਾਲ ਹੋ ਗਏ, ਚਾਹੇ ਉਹ ਭ੍ਰਿਸ਼ਟਾਚਾਰ ਦਾ ਮੁੱਦਾ ਹੈ, ਚਾਹੇ ਉਹ ਸੌਂਦਰਿਆਕਰਨ ਦਾ ਮੁੱਦਾ ਹੈ, ਠੀਕ ਹੈ ਨਾ। ਅਸੀਂ ਤਾਂ ਕਰਦੇ ਹੀ ਰਵਾਂਗੇ, ਕੋਈ ਆਏ ਨਾ ਆਏ। ਅੱਜ ਮੈਂ ਉਹਨਾਂ ਹਿੰਦੂ ਸੰਗਠਨਾਂ ਦੇ ਨੇਤਾਵਾਂ ਨੂੰ, ਸਨਾਤਨੀਆਂ ਵੀਰਾਂ ਨੂੰ ਲਲਕਾਰ ਕੇ ਕਹਿੰਦਾ ਕਿ ਹੁਣ ਤੁਹਾਨੂੰ ਕੀ ਹੋ ਗਿਆ? ਅੱਖਾਂ ਤੁਹਾਡੀਆਂ ਬੰਦ ਹੋ ਗਈਆਂ, ਸੁਣਨਾ ਬੰਦ ਹੋ ਗਿਆ। ਧਰਮ ਲਈ ਜੇ ਕੋਈ ਹੋਰ ਮੰਦਿਰ ਦੀ ਬੇਅਦਬੀ ਕਰੇ ਤਾਂ ਤੁਸੀਂ ਸ਼ਹਿਰ ਬੰਦ ਕਰਾਓ, ਗਲਤ ਬਿਆਨ ਦਿਓ। ਅੱਜ ਤੁਹਾਨੂੰ ਕੀ ਹੋ ਗਿਆ? ਜਾਗੋ।
ਮੰਦਰ ਵਿੱਚ ਜਾਣਾ।
ਕੀ ਨਾਮ ਹੈ?
ਬਟ ਮੇਰਾ ਨਾਮ ਐਡਵੋਕੇਟ ਵਿਨੋਦ ਕੁਮਾਰ ਨੱਡਾ, ਮੈਂ ਸ਼ੇਰੇ ਹਿੰਦ ਦਾ ਕਾਨੂੰਨੀ ਸਲਾਹਕਾਰ ਰਾਸ਼ਟਰੀ। ਤੇ ਮੰਦਰ ਦੇ ਵਿੱਚ ਜਾਣਾ, ਸੇਵਾ ਕਰਦਾ। ਉੱਥੇ ਜੋ ਕੋਈ ਭ੍ਰਿਸ਼ਟਾਚਾਰ ਹੁੰਦਾ, ਮੁਲਾਜ਼ਮ ਕਰਦੇ ਆ, ਕੋਈ ਹੋਰ ਅੰਦਰ ਹੁੰਦਾ, ਉਹਦੇ ਬਾਰੇ ਅਸੀਂ ਡੀਸੀ ਸਾਹਿਬ ਨੂੰ ਲਿਖਦੇ ਹਾਂ, ਸਭ ਕੁਝ ਕਰਦੇ ਹਾਂ। ਪਰ ਇਸ ਮਸਲੇ ਦੇ ਵਿੱਚ ਅਸੀਂ ਜਿਵੇਂ ਹੁਣ ਉੱਥੇ ਫਲੈਕਸ ਲਾਏ ਨੇ ਗੱਗੀ ਪੰਡਤ ਨੇ, ਮਹਾਮੰਡਲੇਸ਼ਵਰ ਦੇ ਵੀ ਕਾਲੀ ਮਾਤਾ ਦਾ ਨਾਮ ਵਰਤਿਆ। ਅਸੀਂ ਉਸ ਇਸ ਦੀ ਲੜਾਈ ਤੋਂ ਪਹਿਲਾਂ ਹੀ ਅਸੀਂ ਐਸਐਸਪੀ ਨੂੰ, ਡੀਸੀ ਨੂੰ ਲੈਟਰ ਦਿੱਤਾ ਸੀ, ਪਰ ਡੀਸੀ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਦੇ ਫਲੈਕਸ ਉਵੇਂ ਹੀ ਲੱਗੇ ਹੋਏ ਨੇ। ਤੇ ਜਿਹੜੀ ਇਹ ਲੜਾਈ ਕੀਤੀ ਹੈ ਨੇ ਗੱਗੀ ਪੰਡਤ ਨੇ, ਠੀਕ ਹੈ ਜੀ, ਉੱਥੇ ਇਹ ਫਲੈਕਸ ਇਹ ਦੇਖ ਰਹੇ ਹੋ, ਕਾਲੀ ਮਾਤਾ ਦਾ ਨਾਮ ਵਰਤਦਾ। ਜਿਹੜੀ ਐਫ ਆਈ ਆਰ ਹੋਈ ਹੈ, ਉਹਦੇ ਵਿੱਚ ਵੀ ਇਹਨੇ ਜਿਹੜਾ ਕੰਪਲੇਂਟਡ ਦੇ ਤੌਰ ਤੇ ਐਡਰੈਸ ਲਿਖਾਇਆ, ਕਾਲੀ ਮਾਤਾ ਦਾ ਮੰਦਿਰ ਦਾ ਨਾਮ ਲਿਖਾਇਆ। ਕਾਲੀ ਮਾਤਾ ਦਾ ਮੰਦਿਰ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ, ਜ਼ਿਲ੍ਹਾ ਪ੍ਰਸ਼ਾਸਨ ਦੇ ਅੰਦਰ ਹੈ। ਕਿਸ ਹਿਸਾਬ ਨਾਲ ਇਹ ਲਗਾਉਂਦਾ, ਪ੍ਰਸ਼ਾਸਨ ਕੀ ਦੇਖ ਰਿਹਾ, ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਇਆ।
ਸਰ, ਤੁਸੀਂ ਪ੍ਰਸ਼ਾਸਨ ਤੇ ਇਲਜ਼ਾਮ ਲਾ ਰਹੇ ਹੋ, ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ ਤੇ ਕੀ ਉਹਨਾਂ ਨੇ ਕਿਹਾ?
ਹਾਂਜੀ। ਉਹ ਲੈਟਰ ਲੈ ਲੇ, ਰੱਖ ਲੈ, ਦੇਖਾਂਗੇ, ਕਾਰਵਾਈ ਕੋਈ ਕੀਤੀ ਨਹੀਂ। ਉਹ ਤੋਂ ਬਾਅਦ ਜਦੋਂ ਫਲੈਕਸ ਲੱਗਿਆ ਸੀ, ਫੇਰ ਫੋਨ ਕੀਤਾ ਵੀ ਇਹਨਾਂ ਫਲੈਕਸਾਂ ਨੂੰ ਉਤਰਵਾਓ ਵੀ ਇਹ ਨਹੀਂ ਲੱਗ ਸਕਦੇ। ਕਾਲੀ ਮਾਤਾ ਦਾ ਨਾਂ, ਸ਼੍ਰੀ ਕਾਲੀ ਮਾਤਾ ਮੰਦਿਰ ਦਾ ਨਾਂ ਕੋਈ ਨਹੀਂ ਵਰਤ ਸਕਦਾ ਵੀ ਇਹਨਾਂ ਦਾ ਕੋਈ ਸੰਬੰਧ ਨਹੀਂ ਹੈ। ਇਹਨਾਂ ਦਾ ਜੇ ਇਹ ਮਹਾਮੰਡਲੇਸ਼ਵਰ ਬਣਿਆ ਤਾਂ ਇਹਦੇ ਕੋਲ ਕੋਈ ਡੇਰਾ ਹੋਣਾ ਚਾਹੀਦਾ, ਆਪਦਾ ਐਡਰੈਸ ਹੋਣਾ ਚਾਹੀਦਾ। ਕਾਲੀ ਮਾਤਾ ਨਾਲ ਕੀ ਸੰਬੰਧ ਹੈ? ਕਦੇ ਕਿਸੇ ਨੂੰ ਪੀੜੀਦੀਸ਼ਵਰ ਦੱਸਦਾ, ਕਿਸੇ ਨੂੰ ਪ੍ਰਧਾਨ ਦੱਸਦਾ, ਕਿਸ ਹਿਸਾਬ ਨਾਲ ਦੱਸਦਾ? ਮੈਨੂੰ ਤਾਂ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨੂੰ ਸਖਤ ਹਦਾਇਤ ਕੀਤੀ ਜਾਵੇ। ਕੋਈ ਵੀ ਬੰਦਾ, ਕੋਈ ਵੀ ਸੰਗਠਨ ਹੈ, ਸਾਡਾ ਵੀ ਸੰਗਠਨ ਕੰਮ ਕਰਦਾ, ਲੇਕਿਨ ਅਸੀਂ ਸ਼੍ਰੀ ਕਾਲੀ ਮਾਤਾ ਮੰਦਿਰ ਦਾ ਆਪਣੇ ਨਾਲ ਕਦੇ ਨਾਂ ਨਹੀਂ ਵਰਤਿਆ ਵੀ ਅਸੀਂ ਉੱਥੇ ਵੀ ਭਗਤਾਂ ਦਾ ਕਰਦੇ ਹਾਂ ਜਾਂ ਸਾਡਾ ਉੱਥੇ ਦਫ਼ਤਰ ਹੈ। ਇਹ ਦੋ ਤਿੰਨ ਸੰਗਠਨ ਨੇ ਜਿਹੜੇ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਸ਼੍ਰੀ ਕਾਲੀ ਮਾਤਾ ਜੀ ਦਾ ਨਾਮ ਵਰਤਦੇ, ਜਿਹੜੀ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਤੇ ਅਸੀਂ ਫੇਰ ਇੱਕ ਵਾਰੀ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਹਾਂ, ਬੇਨਤੀ ਵੀ ਕਰਦੇ ਹਾਂ ਵੀ ਜੇ ਇਹਨਾਂ ਨੇ ਫਲੈਕਸ ਨਹੀਂ ਉਤਾਰੇ,
ਸਰ, ਇਸ ਦੇ ਉੱਤੇ ਕੋਈ ਲੀਗਲ ਐਕਸ਼ਨ ਲਓਗੇ ਤੁਸੀਂ?
ਹਾਂਜੀ, ਹਾਈ ਕੋਰਟ ਜਾਵਾਂਗੇ ਜੀ ਵੀ ਸਰਕਾਰ ਦੀ ਜਗ੍ਹਾ ਇਹ ਦੱਬ ਨਹੀਂ ਸਕਦੇ, ਨਾ ਕੋਈ ਟਰਸਟ ਬਣ ਸਕਦਾ। ਜੇ ਇਹਨੇ ਹਿੰਦੂ ਤਖਤ ਬਣਾਇਆ ਤਾਂ ਇਹ ਆਪਦੇ ਐਡਰੈਸ ਤੇ ਰਜਿਸਟਰ ਕਰਾ ਸਕਦਾ। ਕਦੇ ਵੀ ਕੋਈ ਵੀ ਉਹ ਹੈਗਾ ਟਰਸਟ ਹੈਗਾ, ਉਹ ਆਪਦੀ ਜਗ੍ਹਾ ਤੇ ਰਜਿਸਟਰਡ ਹੁੰਦਾ, ਨਾ ਕਿ ਸਰਕਾਰੀ ਜਗ੍ਹਾ ਤੇ।
ਸਰ, ਇਹਨਾਂ ਦੀ ਪ੍ਰਾਪਰਟੀਆਂ ਬਾਰੇ ਵੀ ਤੁਸੀਂ ਕਹੋਗੇ ਵੀ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਬਣੀਆਂ ਪਈਆਂ ਨੇ, ਉਹਦੇ ਉਹਦੇ ਵਿਰੁੱਧ ਵੀ ਵੀ ਇਹਨਾਂ ਦਾ ਚੈੱਕ ਕੀਤਾ ਜਾਏ ਕਿੱਥੋਂ ਆਏ?
ਇਹ ਹਾਂ, ਅਸੀਂ ਕਹਿੰਦੇ ਵੀ ਉੱਥੇ ਰਹਿਣੀਆਂ ਨਹੀਂ ਚਾਹੀਦੀਆਂ, ਸਾਰੀ ਸਰਕਾਰ ਦੇ ਅਧੀਨ ਚਾਹੀਦੀ ਹੈ। ਚੈਰੀਟੇਬਲ ਟਰਸਟ ਕੋਈ ਵੀ ਹੈ, ਉਹ ਮੰਦਿਰ ਦੇ ਵੀ ਨਹੀਂ ਚੱਲ ਸਕਦਾ ਸ਼੍ਰੀ ਕਾਲੀ ਮਾਤਾ ਦੇ ਨਾਂ ਤੇ। ਜੇ ਕਿਸੇ ਨੇ ਚਲਾਉਣਾ ਹੈ, ਆਪਦੀ ਜਗ੍ਹਾ ਲਵੇ, ਉੱਥੇ ਆਪਣਾ ਰਜਿਸਟਰਡ ਕਰਾਵੇ ਤੇ ਕੰਮ ਚਲਾਵੇ। ਇਹ ਹੁਣ ਕਾਲੀ ਮਾਤਾ ਦਾ ਬਾਰਾਂ ਨੰਬਰ ਕਮਰੇ ਦਾ ਹਵਾਲਾ ਦਿੱਤਾ ਨੇ ਕੰਪਲੇਂਟ 'ਚ, ਪੁਲਿਸ ਨੂੰ ਪੁੱਛਣਾ ਚਾਹੀਦਾ ਵੀ ਤੇਰਾ ਬਾਰਾਂ ਨੰਬਰ ਕਮਰੇ ਨਾਲ ਕੀ ਸੰਬੰਧ ਆ, ਤੂੰ ਉੱਥੇ ਮਲਕੀਅਤ ਦਿਖਾ ਆਪਣੀ। ਹਿੰਦੂ ਤਖਤ ਭਾਰਤ ਜਿਹੜਾ ਲਿਖਦਾ, ਉਹ ਵੀ ਇਹਨੇ ਕਿੱਥੇ ਰਜਿਸਟਰਡ ਕਰਾਇਆ? ਜੇ ਇਹਨੇ ਕਾਲੀ ਮਾਤਾ ਮੰਦਿਰ ਦੇ ਨਾਂ ਤੇ ਰਜਿਸਟਰ ਕਰਾਇਆ ਤਾਂ ਉਹ ਵੀ ਗਲਤ ਹੈ, ਤਾਂ ਉਹ ਵੀ ਕੈਂਸਲ ਹੋਣਾ ਚਾਹੀਦਾ।
ਐਡਵੋਕੇਟ ਸਾਹਿਬ, ਅਹ ਪਿੱਛੇ ਵੀ ਇੱਕ ਪ੍ਰੈਸ ਕਾਨਫਰੰਸ ਹੋਈ ਸੀ ਹਿੰਦੂ ਸਿੱਖਿਆ ਸਮਿਤੀ ਵੱਲੋਂ, ਉਹਨਾਂ ਨੇ ਵੀ ਕਿਹਾ ਸੀਗਾ ਵੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਵੀ ਨਵਰਾਤਰੇ ਖਤਮ ਹੋਣ ਤੋਂ ਬਾਅਦ ਜਿਹੜਾ ਇਹ ਜਗ੍ਹਾ ਖਾਲੀ ਕਰਾਈ ਜਾਏਗੀ।
ਸਰ ਦੇਖੋ, ਜਿਹੜਾ ਅੱਜ ਦਾ ਸਾਡਾ ਵਿਸ਼ਾ ਹੈਗਾ, ਸਾਡਾ ਜਿਹੜਾ ਕਾਲੀ ਮਾਤਾ ਮੰਦਿਰ ਦੀ ਬੇਅਦਬੀ ਹੋਈ ਹੈ, ਅਸੀਂ ਉਸ ਵਿਸ਼ੇ ਤੇ ਗੱਲ ਕਰ ਰਹੇ ਹਾਂ, ਨੰਬਰ ਇੱਕ। ਨੰਬਰ ਦੋ, ਮੈਂ ਜਿੰਨੇ ਵੀ ਅਖਬਾਰ ਵਾਲੇ ਹੈ ਜਾਂ ਮੀਡੀਆ ਵਾਲੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਦੋਂ ਕਾਲੀ ਮਾਤਾ ਮੰਦਿਰ ਦੇ ਬਾਹਰ ਇਹਨੇ ਗੱਗੀ ਪੰਡਤ ਨੇ ਗਾਲਾਂ ਕੱਢੀਆਂ ਜਾਂ ਜੋ ਵੀ ਝਗੜਾ ਹੋਇਆ, ਤਾਂ ਅਗਲੇ ਦਿਨ ਹੀ ਦੇਖੋ, ਬੜੀ ਅਚਰਜ ਦੀ ਗੱਲ ਹੈ, ਅਖਬਾਰ ਲਿਖ ਰਹੇ ਹੈ ਜਾਨਲੇਵਾ ਹਮਲਾ, ਮਹਾਮੰਡਲੇਸ਼ਵਰ ਪੇ ਜਾਨ ਹੈ। ਉਹ ਬੰਦਾ ਬਿਲਕੁਲ ਠੀਕ ਹੈ, ਕੁਝ ਨਹੀਂ ਹੋਇਆ। ਇਸ ਕਰਕੇ ਇਸ ਹੱਥ ਜੋੜ ਕੇ ਬੇਨਤੀ ਹੈ ਕਿ ਯੈਲੋ ਜਰਨਲਿਜ਼ਮ ਨਾ ਕਰੋ, ਸੱਚਾਈ ਤੁਸੀਂ ਅੱਗੇ ਲੈ ਕੇ ਆਣੀ ਹੈ, ਤੁਹਾਡਾ ਇਹ ਫਰਜ਼ ਬਣਦਾ ਹੈ। ਗਲਤ ਨਾ ਮਿਸਗਾਈਡ ਕਰੋ, ਸੱਚਾਈ ਜਨਤਾ ਦੇ ਸਾਹਮਣੇ ਲੈ ਕੇ ਆਓ।
ਇਹ ਪ੍ਰੈਸ ਨੋਟ ਭੇਜਿਆ ਸੀਗਾ ਇਹ ਗੱਗੀ ਪੰਡਤ ਨੇ ਆਪਣੇ ਪ੍ਰਭਾਵ ਨਾਲ, ਕਿਸੇ ਵੀ ਮੀਡੀਆ ਵਾਲੇ ਨੇ ਇਹ ਮੈਂ ਨਿਊਜ਼ ਪੇਪਰ ਦੀ ਗੱਲ ਇਹਨੂੰ ਲਗਾਇਆ ਨਹੀਂ, ਜਦ ਕਿ ਅਸੀਂ ਐਸਐਸਪੀ ਨੂੰ ਦਿੱਤਾ ਮੰਗ ਪੱਤਰ, ਡਿਪਟੀ ਕਮਿਸ਼ਨਰ ਪਟਿਆਲਾ ਨੂੰ ਦਿੱਤਾ, ਭਗਵੰਤ ਮਾਨ ਨੂੰ ਦਿੱਤਾ, ਐਫਸੀਆਰ ਨੂੰ ਦਿੱਤਾ। ਉਹਨੇ ਇੰਨਾ ਪ੍ਰੈਸ਼ਰ ਬਣਾਇਆ ਹੋਇਆ ਸੀ। ਇਹ ਜਿਹੜੀ ਗੱਲ ਕਰਦੇ ਆ ਵੀ ਮੀਡੀਆ ਮੀਡੀਆ ਨੂੰ ਮਹਾਮੰਡਲੇਸ਼ਵਰ ਪਹਿਲਾਂ ਇਹਨੂੰ ਪੁੱਛਦਾ, ਉਹਦੀ ਇਨਕੁਆਇਰੀ ਕਰਦਾ, ਮਹਾਮੰਡਲੇਸ਼ਵਰ ਕਿੱਥੇ ਦੇ ਹੋ, ਕਿਹੜਾ ਤੁਹਾਡਾ ਡੇਰਾ ਹੈ, ਕਾਲੀ ਮਾਤਾ ਨਾਲ ਤੁਹਾਡਾ ਕੀ ਸੰਬੰਧ ਹੈ, ਇਹ ਬਾਹਰ ਤੁਸੀਂ ਮਹਾਮੰਡਲੇਸ਼ਵਰ ਦੀ ਕੋਈ ਭਾਸ਼ਾ ਬੋਲ ਰਹੇ ਲਾਂਦੇ ਵੀ ਇੱਕ ਮਹਾਮੰਡਲੇਸ਼ਵਰ ਹੋ ਕੇ ਇੰਨੀ ਗੰਦੀ ਭਾਸ਼ਾ ਦਾ ਪ੍ਰਯੋਗ ਕਰ ਰਿਹਾ ਜਿਹੜੀ ਕਿ ਨਹੀਂ ਕਰ ਸਕਦਾ। ਜੇ ਉਹ ਕਹਿੰਦਾ ਜੇ ਹੈਗਾ, ਅਸੀਂ ਤਾਂ ਕਹਿੰਦੇ ਪ੍ਰਮਾਣ ਦਿਖਾਵੇ, ਦੋ ਦਿਨਾਂ ਦੇ ਵਿੱਚ ਸਾਨੂੰ ਸਰਟੀਫਿਕੇਟ ਦਿਖਾਵੇ ਕਿਹੜੇ ਡੇਰੇ ਨੇ ਉਹਨੂੰ ਮਹਾਮੰਡਲੇਸ਼ਵਰ ਬਣਾਇਆ, ਤਾਂ ਅਸੀਂ ਉਹ ਮਹਾਮੰਡਲੇਸ਼ਵਰ ਉਸ ਡੇਰੇ ਨਾਲ ਅਸੀਂ ਸੰਪਰਕ ਕਰੀਏ, ਉਹਨੂੰ ਕਿਸ ਆਧਾਰ ਤੇ ਤੁਸੀਂ ਮਹਾਮੰਡਲੇਸ਼ਵਰ ਬਣਾਇਆ।
ਸਰ, ਤੁਸੀਂ ਐਮਐਲਆਰ ਨੂੰ ਚੈਲੰਜ ਕਰੋਗੇ ਜਿਹੜੀ ਐਮਐਲਆਰ ਕੱਟੀ ਹੋਣੀ ਪਰਚਾ ਦਰਜ ਹੋਣ ਵੇਲੇ ਦੀ?
ਨਹੀਂ, ਐਮਐਲਆਰ ਨਾਲ ਸਾਡਾ ਕੋਈ ਸੰਬੰਧ ਨਹੀਂ, ਉਹ ਤਾਂ ਪੁਲਿਸ ਦਾ ਸੰਬੰਧ ਹੈ ਜਾਂ ਪਰਲੀ ਪਾਰਟੀ ਦਾ ਸੰਬੰਧ ਹੈ।
ਨਹੀਂ, ਪਰ ਸਰ ਜਿਹੜੀ ਉਹ ਐਮਐਲਆਰ ਕੱਟੀ ਹੋਈ ਉਹਦੇ ਤਹਿਤ ਹੀ ਪਰਚਾ ਦਰਜ ਹੋਇਆ ਹੋਣਾ ਨਾ?
ਨਹੀਂ ਨਹੀਂ, ਦੇਖੋ ਜਿਹੜੀ
ਉਹ ਤਾਂ ਦੋ ਤਰ੍ਹਾਂ ਦੀ ਲੜਾਈ ਆ, ਕ੍ਰੋਸ ਪਰਚਾ ਠੀਕ ਹੈ, ਐਮ ਐਲ ਆਰ ਉਹਦੀ ਵੀ ਕੱਟਣੀ ਚਾਹੀਦੀ ਉਹਦੀ। ਇਹਦਾ ਪੁਲਿਸ ਨੇ ਦੇਖਣਾ ਵੀ ਇੱਕ ਪਾਸੇ ਦੀ ਕੱਟ ਗਈ, ਦੂਸਰੇ ਪਾਸੇ ਦੀ ਕਿਉਂ ਨਹੀਂ ਕੱਟੀ।
ਤੁਸੀਂ ਇਸ ਚੀਜ਼ ਨੂੰ ਚੈਲੰਜ ਕਰੋਗੇ ਕਿ ਨਹੀਂ?
ਨਹੀਂ, ਅਸੀਂ ਤਾਂ ਇਹ- ਇਹਦੀ ਮਹਾਮੰਡਲੇਸ਼ਵਰ ਨੂੰ ਮੰਦਰ ਦਾ ਸ਼੍ਰੀ ਕਾਲੀ ਮਾਤਾ ਦਾ ਨਾਮ ਵਰਤਣ ਲਈ ਅਸੀਂ ਚੈਲੰਜ ਕਰਦੇ ਹਾਂ ਵੀ ਇਹ ਨਾ ਵਰਤੇ, ਛੱਡ ਦੇਵੇ ਕਾਲੀ ਮਾਤਾ ਦਾ ਨਾਮ ਵਰਤਣਾ। ਕਾਲੀ ਮਾਤਾ ਦੇ ਇਹ ਜਿਹੜੀ ਗੁੰਡਾਗਰਦੀ ਪਹਿਲਾਂ ਵੀ ਇਹਨੇ ਕੀਤੀ ਸੀ, ਹੁਣ ਫੇਰ ਕੀਤੀ ਆ ਵੀ ਮੰਦਰ ਦੇ ਬਾਹਰ ਇਹੋ ਜਿਹਾ ਗੰਦ ਨਾ ਪਾਵੇ।
ਜਿਹੜਾ ਇੱਕ ਪ੍ਰਸ਼ਾਦਾਂ ਵਾਲੀ ਰੇਹੜੀਆਂ ਨੂੰ ਲੈ ਕੇ ਸਵਾਲ ਉੱਠਦਾ ਹੈ, ਉਹਦੇ ਬਾਰੇ?
ਦੇਖੋ, ਰੇਹੜੀਆਂ ਨਾਲ ਵੀ ਜਿਹੜਾ ਹੈਗਾ ਉਹ ਪ੍ਰਸ਼ਾਸਨ ਦਾ ਕੰਮ ਹੈ, ਸਾਡਾ ਕੋਈ ਕੰਮ ਨਹੀਂ। ਸਾਡਾ ਕੰਮ ਹੈਗਾ ਜੇ ਮੰਦਰ, ਅਸੀਂ ਮੰਦਰ ਦੀ ਸੇਵਾ ਕਰਦੇ ਹਾਂ ਤੇ ਮੰਦਰ ਦੀ ਕੋਈ ਬੇਅਦਬੀ ਕਰਦਾ, ਪੂਰੇ ਦੁਨੀਆ ਦੇ ਵਿੱਚ ਸ਼੍ਰੀ ਕਾਲੀ ਮਾਤਾ ਦਾ ਮੰਦਰ ਪ੍ਰਸਿੱਧ ਹੈ ਤੇ ਇੱਥੇ ਬੜੀ ਦੂਰੋਂ ਬਾਹਰੋਂ ਵੀ ਭਗਤ ਆਉਂਦੇ ਨੇ। ਉਹਨਾਂ ਨੇ ਜਦੋਂ ਇਹ ਲੜਾਈ ਦੇਖੀ, ਸਾਨੂੰ ਬੜੇ ਫੋਨ ਆਏ, ਮੈਨੂੰ ਫੋਨ ਆਏ ਵੀ ਮੰਦਰ 'ਚ ਕੀ ਹੋ ਰਿਹਾ। ਮੈਂ ਕਿਹਾ ਮੈਨੂੰ ਵੀ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ। ਮੈਨੂੰ ਐ ਸੀ ਪ੍ਰਸ਼ਾਸਨ ਕੋਈ ਸਖਤ ਕਾਰਵਾਈ ਕਰੂਗਾ, ਪਰ ਕੋਈ ਕਾਰਵਾਈ ਨਹੀਂ ਹੋਈ।
ਐਡਵੋਕੇਟ ਸਾਹਿਬ, ਜਦੋਂ ਬੇਅਦਬੀ ਹੋਈ ਹੈ, ਉੱਥੇ ਪ੍ਰਸ਼ਾਸਨ ਵੀ ਪੂਰਾ ਖੜਾ ਸੀ, ਲੇਕਿਨ ਉਹਨਾਂ ਨੇ ਕੋਈ ਉਸ ਵਕਤ ਤੁਹਾਨੂੰ ਨਹੀਂ ਲੱਗਦਾ ਕੋਈ ਕਾਰਵਾਈ ਕਰਨੀ ਚਾਹੀਦੀ ਹੈ?
ਹੁਣ ਲੱਗਦਾ ਹੈਗਾ ਕਿ ਹਿੰਦੂ ਹਿੰਦੂ ਧਰਮ
ਪੁਲਿਸ ਸਾਰੇ ਅ, ਕਾਫੀ।
ਮੈਨੂੰ ਲੱਗਦਾ ਜਿਹੜੇ ਰਾਜਨੀਤਿਕ ਲੋਕਲ ਲੀਡਰ ਹੈ, ਉਹਨਾਂ ਨਾਲ ਇਹਦੇ ਸੰਬੰਧ ਹੈ, ਉਹਨਾਂ ਨੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ।
ਸਰ, ਤੁਹਾਨੂੰ ਲੱਗਦਾ ਹੈਗਾ ਕਿ ਹਿੰਦੂ ਸਨਾਤਨ ਦੇ ਵਿੱਚ ਅ, ਕਿ ਸਨਾਤਨੀਆਂ ਨੂੰ ਅ, ਇਸ ਚੀਜ਼ ਨੂੰ ਲੈ ਕੇ ਬੜੀ ਨਿਰਾਸ਼ਾ ਦੇਖਣ ਨੂੰ ਮਿਲਦੀ ਹੈ, ਕਿਉਂਕਿ ਅ, ਗੁੱਟ ਆਪਸ ਵਿੱਚ ਵੰਡ- ਵੰਡਦੇ ਜਾ ਰਹੇ ਨੇ? ਲੱਗਦਾ ਹੈਗਾ ਕਿ ਇਕਜੁੱਟ ਹੋ ਕੇ ਇੱਕ ਮੰਚ ਤੇ ਆ ਕੇ ਸਾਰੀ ਸਨਾਤਨੀਆਂ ਨੂੰ ਇਕੱਠਾ ਹੋਣਾ ਚਾਹੀਦਾ ਹੈ ਕਿ ਕੋਈ ਨਾ ਕੋਈ ਉਸ ਅ, ਜਿਹੜਾ ਗੱਦੀ ਅ, ਥਾਪ ਦੇਣੀ ਚਾਹੀਦੀ ਹੈ ਜਾਂ ਇਸ ਦੇ ਉੱਤੇ ਵਿਚਾਰ ਵਿਮਰਸ਼ ਹੋਣਾ ਚਾਹੀਦਾ, ਤਾਂ ਕਿ ਰੋਜ਼ ਰੋਜ਼ ਦੇ ਨਾਲੋਂ ਰੋਲੇ ਨਾਲੋਂ ਜਿਹੜਾ ਸਨਾਤਨ ਧਰਮ ਬਦਨਾਮ ਹੋ ਰਿਹਾ, ਉਹਦੇ ਤੇ ਕਿਤੇ ਨਾ ਕਿਤੇ ਅ, ਠੱਲ ਪਾਈ ਜਾ ਸਕੇ ਸਰ?
ਗੱਲ ਇਹ ਹੈ ਵੀ ਜਿੰਨੇ ਸੰਗਠਨ ਬਣੇ ਨੇ, ਜ਼ਿਆਦਾ ਪੈਸੇ ਕੰਨੀ ਭੱਜਦੇ ਆ। ਜੇ ਸਨਾਤਨ ਕੰਨੀ ਭੱਜਣ ਤਾਂ ਕਿਸੇ ਦਾ ਕੋਈ ਵਿਰੋਧ ਨਹੀਂ, ਸਾਰੇ ਇੱਕ ਆ। ਹੁਣ ਇੱਥੇ ਆ ਵੀ ਕੁਛ ਬੰਦੇ ਜਿਹੜੇ ਵਿੱਚੋਂ ਆ, ਜਿਨ੍ਹਾਂ ਦਾ ਟਾਰਗੇਟ ਹੈ ਵੀ ਮੈਂ ਹੀ ਮਸ਼ਹੂਰ ਹੋਵਾਂ, ਮੈਂ ਹੀ ਦੁਨੀਆ ਮੈਨੂੰ ਜਾਣੇ, ਦੁਨੀਆ ਮੇਰੇ ਤੋਂ ਡਰੇ, ਉਹ ਬੰਦੇ ਹੀ ਸਨਾਤਨੀਆਂ ਨੂੰ ਖਰਾਬ ਕਰਦੇ। ਅਦਰਵਾਈਜ਼ ਤਾਂ ਸਾਰੇ ਸਨਾਤਨੀ ਇੱਕ ਨੇ। ਨਾਰਾ ਮਾਰੋ, ਸਾਰੇ ਜੈ ਸ਼੍ਰੀ ਰਾਮ ਦਾ ਨਾਰਾ ਮਾਰਦੇ ਆ, ਸਭ ਕੁਝ ਕਰਦੇ ਆ, ਸਾਰੇ ਸਨਾਤਨੀ ਇਕੱਠੇ ਨੇ। ਇਹ ਜਿਹੜੇ ਕੁਛ ਸ਼ਰਾਰਤੀ ਤੱਤਵ ਨੇ।
ਲੱਗਦਾ ਹੈ ਕਿ ਇੱਕ ਅ, ਸਭ ਸਾਰੇ ਜਿੰਨੇ ਵੀ ਗੁੱਟ ਨੇ ਇੱਕ ਪਲੇਟਫਾਰਮ ਤੇ ਹੋ ਕੇ ਸਾਂਝਾ ਮੰਚ ਦੇ ਵਿੱਚ ਅ, ਵਿਚਾਰ ਵਿਮਰਸ਼ ਹੋਣਾ ਚਾਹੀਦਾ?
ਨਹੀਂ ਜੀ, ਤੇ ਇਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ। ਕਾਰਨ ਹੈ ਜੇ ਹੁਣ ਹੁੰਦਾ, ਐਡੀ ਵੱਡੀ ਬੇਅਦਬੀ ਹੋਈ ਸੀ ਤਾਂ ਦੂਜੇ ਗੁੱਟ ਵੀ ਸਾਹਮਣੇ ਆਉਂਦੇ। ਸਾਡੇ ਗੁੱਟ ਨੂੰ ਤਾਂ ਫਿਰ ਮਜਬੂਰਨ ਜਦੋਂ ਮੀਡੀਆ ਨੇ ਨੇ ਸਾਡੀ ਕੋਈ ਖਬਰ ਨਹੀਂ ਲਗਾਈ, ਜ਼ਿਲ੍ਹਾ ਪ੍ਰਸ਼ਾਸਨ ਜਿਵੇਂ ਮਰਜ਼ੀ ਲਾ ਲਓ, ਕਿਸੇ ਦੇ ਪ੍ਰੈਸ਼ਰ ਹੇਠ, ਤਾਂ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ।
ਗੱਗੀ ਜੀ ਵੱਲੋਂ ਕੱਲ ਆਨਲਾਈਨ ਕਿਹਾ ਗਿਆ, ਜਿਵੇਂ ਬਲੀ ਨੂੰ ਲੈ ਕੇ ਹੈ ਵੀ ਲੇਡੀਜ਼ ਕਦੀ ਵੀ ਬਲੀ ਨਹੀਂ ਦੇ ਸਕਦੀ, ਹਮੇਸ਼ਾ ਮਰਦ ਹੀ ਦਿੰਦਾ ਆਇਆ।
ਅੱਜ ਤੱਕ ਮੰਦਿਰ ਦੇ ਵਿੱਚ ਮੈਂ ਪਿਛਲੇ ਗੱਗੀ ਦਾ ਤਾਂ ਉਦੋਂ ਜਨਮ ਹੀ ਨਹੀਂ ਸੀ ਹੋਇਆ ਗੱਗੀ ਪੰਡਤ ਦਾ। ਮੈਂ ਮੰਦਿਰ ਜਾਣਾ, ਆਪਣੀ ਮਦਰ ਨਾਲ ਆਉਂਦਾ ਸੀ ਛਿਆਸੀ ਤੋਂ। ਕਦੇ ਬਲੀ ਵਾਲਾ ਕੋਈ ਇਹੋ ਜਿਹਾ ਉੱਥੇ ਉਹ ਨਹੀਂ ਸੀਗਾ। ਇਹਦਾ ਪਿਛਲੇ ਅੱਠ ਦਸ ਸਾਲਾਂ ਤੋਂ ਇਹਨਾਂ ਨੇ ਚਲਾਇਆ। ਮੰਦਿਰ ਦੇ ਵਿੱਚ ਨਾ ਤਾਂ ਬਲੀ ਹੋਣੀ ਚਾਹੀਦੀ ਹੈ, ਦੂਜਾ ਜਿਹੜੇ ਵੀ ਉੱਥੇ ਕੰਮ ਕਰਦੇ ਨੇ ਉਹ ਮੰਦਿਰ ਕਰਮਚਾਰੀ ਕਰੇ, ਨਾ ਕਿ ਬਾਹਰਲੇ ਬੰਦੇ ਕਰਨ। ਹੁਣ ਕੱਲ ਨੂੰ ਮੈਂ ਕਹਿ ਦਾਂਗਾ ਮੈਂ ਕੱਲ ਨੂੰ ਮੈਂ ਕਹਿ ਦਾਂਗਾ ਮੈਂ ਕਰਨੀ ਆ, ਪ੍ਰਸ਼ਾਸਨ ਮੈਨੂੰ ਕਰਨ ਦੇ ਦੂਗਾ?
ਉਹਨਾਂ ਦਾ ਕਹਿਣਾ ਕਿ ਪੰਜ
ਫਿਰ ਇਹਨੂੰ ਕਿਸ ਉਹਦੇ ਤੇ ਦੇ ਕਰਨ ਦਿੰਦਾ?
ਜਿਹੜੇ ਆਪਣੇ ਪੰਚਾਨਗਿਰੀ ਮਹਾਰਾਜ ਸੀਗੇ, ਉਹ ਪਹਿਲੇ ਬਲੀ ਦਿੰਦੇ ਸੀਗੇ। ਉਹ ਓਪਨਲੀ ਕਹਿਣਾ ਕਿ ਮੈਂ ਹਮੇਸ਼ਾ ਨਾਲ ਹੁੰਦਾ ਸੀ ਤੇ ਤੁਸੀਂ ਵੀਡੀਓ ਵੀਡੀਓ ਖੇਡਣਾ ਸਾਹਮਣੇ ਆ ਕੇ ਖੇਡੋ।
ਮੈਂ ਦੱਸ ਰਿਹਾ ਜੀ, ਪਿਛਲੇ ਪੰਜ ਸੱਤ ਦਸ ਸਾਲਾਂ ਦੀਆਂ ਗੱਲਾਂ ਨੇ, ਪਹਿਲਾਂ ਕੋਈ ਨਹੀਂ ਸੀ ਹੁੰਦੀ।
ਠੀਕ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜਦੋਂ ਹੀ ਇਹ ਮੰਦਿਰ ਦੀ ਜਗ੍ਹਾ ਵੀ ਦੱਬੀ ਗਈ, ਜਿਹੜੇ ਹੁਣ ਸਾਰੇ ਜਿੰਨੇ ਅਦਾਰੇ ਉੱਥੇ ਚੱਲ ਰਹੇ ਨੇ, ਸਾਰਾ ਕੁਝ ਹੋਇਆ। ਉਹ ਤੋਂ ਪਹਿਲਾਂ ਨਾਰਮਲ ਸੀ, ਮੰਦਿਰ ਕਰਮਚਾਰੀ ਹੀ ਕੰਮ ਕਰਦੇ, ਜਿਹੜਾ ਉੱਥੇ ਪੁਜਾਰੀ ਆ ਮੌਕੇ ਤੇ, ਉਹਨੇ ਸਿੱਧਾ ਰਾਤ ਰਾਤ ਨੂੰ ਬਾਰਾਂ ਵਜੇ ਮਾਤਾ ਨੂੰ ਇਸ਼ਨਾਨ ਕਰਾਉਣਾ, ਕੋਈ ਬਲੀ ਵਾਲਾ ਐਸਾ ਨਹੀਂ ਸੀਗਾ। ਤੇ ਬਲੀ ਦਾ ਰਿਵਾਜ ਵੀ ਤੁਹਾਨੂੰ ਦੱਸ ਰਿਹਾ ਪਿਛਲੇ ਦਸ ਕੁ ਸਾਲਾਂ ਤੋਂ ਪਿਆ।
ਠੀਕ
ਇਹ ਬਲੀ ਦੇ ਵਿੱਚ ਵੀ ਆਪਣਾ ਜਿਹੜੇ ਕੱਦੂ ਹੁੰਦੇ ਆ, ਉਹਦੀ ਬਲੀ ਦਿੰਦੇ ਆ, ਠੀਕ ਹੈ ਨਾ ਜੀ।
ਹੂੰ।
ਇਹ ਜਿਹੜਾ ਕਿ ਹੁਣ ਪ੍ਰਸ਼- ਕਾਲੀ ਮਾਤਾ ਮੰਦਿਰ ਦੇਖੋ ਕਿਸੇ ਦੇ ਅੰਡਰ ਨਹੀਂ ਹੈ। ਹੁਣ ਇਹੋ ਜਿਹੇ ਲੋਕ ਜਿਹੜੇ ਕਿ ਗੱਗੀ ਪੰਡਤ ਵਰਗੇ ਲੋਕ ਇੰਨੀ ਗੰਦੀ ਗਾਲਾਂ ਕੱਢ ਰਹੇ ਆ, ਭਗਮੇ ਦਾ ਅਪਮਾਨ ਕੀਤਾ, ਇਹਨਾਂ ਨੂੰ ਤਾਂ ਕੋਈ ਹੱਕ ਹੀ ਨਹੀਂ ਹੈਗਾ। ਮਾਂ ਇੰਨੀ ਪਵਿੱਤਰ ਮਾਤਾ ਦੇ ਕੋਲ ਇਹਨਾਂ ਨੂੰ ਕੀ ਹੱਕ ਬਣਦਾ? ਇਹ ਜਿਹੜਾ ਕੁਝ ਮਤਲਬ ਰਾਜਨੀਤਿਕ ਲੋਕ ਲਗਾ ਲਗਾ ਲਓ, ਪ੍ਰਸ਼ਾਸਨ ਲਗਾ ਲਓ, ਇਹੋ ਜਿਹੇ ਲੋਕਾਂ ਨੂੰ ਵੋਟ ਦੀ ਵੋਟਾਂ ਦੀ ਰਾਜਨੀਤੀ ਕਰਕੇ ਲਗਾ ਲਓ, ਇਹਨਾਂ ਨੂੰ ਕੁਛ ਹੁੰਦਾ ਵੀ ਅਸੀਂ ਹਿੰਦੂਆਂ ਦੇ ਉੱਪਰ ਰਾਜਨੀਤੀ ਕਰਾਂਗੇ। ਮਗਰ ਉਹਨਾਂ ਨੂੰ ਅੱਜ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਉਹ ਆਸ ਲਗਾਈ ਬੈਠੇ ਹਨ, ਜੇਕਰ ਉਹ ਇਸ ਸ਼ਖਸ ਨੂੰ ਨਾਲ ਦਿੰਦੇ ਆ ਤਾਂ ਉਹਨਾਂ ਦਾ ਬੇੜਾ ਗਰਕ ਜ਼ਰੂਰ ਹੋਏਗਾ। ਜੈ ਮਹਾਕਾਲੀ।
ਇੱਕ ਹੋਰ ਕਰਨਾ,
ਅਗਲਾ ਸਟੈਪ ਕੀ ਹੋਏਗਾ ਜੀ?
ਹਾਂਜੀ,
ਅੱਗੇ ਸਟੈਪ ਕੀ ਹੋਏਗਾ ਤੁਹਾਡਾ ਉਸ ਤੋਂ ਬਾਅਦ?
ਦੇਖੋ ਜੀ, ਸਾਡਾ ਤਾਂ ਹੁਣ ਅਸੀਂ ਵਕੀਲ ਸਾਹਿਬ ਸਾਰੀ ਹਲੇ ਮਤਲਬ ਜਿਹੜੀ ਹੁਣ ਅਸੀਂ ਬੁਲਾਏ ਅੱਜ ਦੀ ਪ੍ਰੈਸ ਕਾਨਫਰੰਸ ਬੁਲਾਈ ਹੈ, ਇੱਕ ਐਮਰਜੈਂਸੀ 'ਚ ਬੁਲਾਈ ਹੈ। ਸਾਡੇ ਕੁਛ ਹੀ ਸੰਗਠਨ ਦੇ ਅਧਿਕਾਰੀ ਆਏ ਹੈ। ਪੂਰੀ ਜਿਹੜੀ ਸਾਡੀ ਗੱਲਬਾਤ ਚੱਲ ਰਹੀ ਹੈ, ਅਸੀਂ ਹਫਤੇ ਦਾ ਜੋ ਹੁਣ ਨਵਰਾਤਰੇ ਹੈ, ਅਸੀਂ ਕੁਝ ਨਹੀਂ ਬੋਲਣਾ ਹੈਗਾ, ਕਿਉਂਕਿ ਅਸੀਂ ਕੋਈ ਚਾਹੁੰਦੇ ਨਹੀਂ ਹੈਗੇ ਪਵਿੱਤਰ ਨਵਰਾਤਰੇ ਸਾਰੇ ਆਰਾਮ ਨਾਲ ਮਨਾਉਣ। ਉਸ ਤੋਂ ਬਾਅਦ ਜੇਕਰ ਪ੍ਰਸ਼ਾਸਨ, ਐਸਐਸਪੀ ਸਾਹਿਬ, ਡੀਸੀ ਸਾਹਿਬ ਜੇਕਰ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਂਦੇ, ਕਿਸੇ ਦੇ ਵੀ ਜਿਸਨੇ ਵੀ ਮੰਦਿਰ ਦੀ ਗਰਿਮਾ ਭੰਗ ਕੀਤੀ ਹੈ, ਭਗਵੇ ਦਾ ਅਪਮਾਨ ਕੀਤਾ, ਸਾਡੀ ਦਿਲਾਂ ਨੂੰ ਠੇਸ ਪਹੁੰਚੀ ਹੈ, ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਉੱਤੇ ਨਾ ਕੀਤੀ ਗਈ ਤਾਂ ਅਸੀਂ ਸੜਕਾਂ ਤੇ ਵੀ ਉਤਰਾਂਗੇ, ਕੋਰਟ 'ਚ ਜਾਣਾ ਪੈਂਦਾ ਅਸੀਂ ਕੋਰਟ ਜਾਣ ਲਈ ਵੀ ਤਿਆਰ ਹਾਂ। ਧਰਮ ਦੇ ਲਈ ਅਸੀਂ ਮਰਨ ਲਈ ਵੀ ਤਿਆਰ ਹਾਂ, ਚਾਹੇ ਸਾਨੂੰ ਆਪਣੀ ਜਾਨ ਕੁਰਬਾਨ ਕਰਨੀ ਪੈ ਜੇ, ਅਸੀਂ ਨਹੀਂ ਰੁਕਾਂਗੇ।
ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਦਿੱਤਾ ਹੋਇਆ, ਜੇ ਇਹ ਗੱਗੀ ਪੰਡਤ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਬਲੀ ਦੇਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਚਾਹੇ ਕੱਦੂ ਦੀ ਦਿੰਦੇ ਆ, ਤਾਂ ਸਾਡੇ ਸੰਗਠਨ ਨੂੰ ਵੀ ਦਿੱਤੀ ਜਾਵੇ, ਅਸੀਂ ਕਰਾਂਗੇ, ਨਹੀਂ ਤਾਂ ਇਹ ਫਿਰ ਮੰਦਿਰ ਦਾ ਮਾਹੌਲ ਖਰਾਬ ਹੋ ਸਕਦਾ।